ਯੋਧਿਓ, ਖਨੋਰੀ ਬਾਡਰ ਤੇ ਠਾਠਾਂ ਮਾਰਦਾ ਇਕੱਠ ਵੱਡੀ ਗਿਣਤੀ ਦੇ ਵਿੱਚ। ਆਹ ਵੇਖੋ ਬਾਈ ਜੀ, ਦੇਸੀ ਜੁਗਾੜ ਬਣਾ ਕੇ ਭਾਈ ਲੈ ਕੇ ਆ ਰਿਹਾ। ਅਲੱਗ-ਅਲੱਗ ਕਿਸਾਨ ਹਰ ਇੱਕ ਆ ਬਾਈ ਨੇ ਵੀ ਚਾੜ੍ਹ ਲਿਆ ਉੱਤੇ, ਕਿਉਂਕਿ ਇਹ ਜਿਹੜੇ ਗੋਲੇ ਸਿੱਧੇ ਦਾਗੇ ਜਾ ਰਹੇ ਆ, ਕੋਈ ਲਿਹਾਜ਼ ਨਹੀਂ ਕੀਤਾ ਜਾ ਰਿਹਾ ਬਾਈ ਜੀ। ਤੇ ਇੱਧਰ ਬਾਈ ਮਾਈਕ ਵਾਲਾ। ਹਾਂ ਬਾਈ ਜੀ, ਕੀ ਕਹਿਣਾ ਚਾਹੁੰਦੇ? ਗੋਲੇ ਜਿਹੜੀਆਂ ਸਰਕਾਰਾਂ, ਬਾਪੂ, ਕੀ ਕਹਿਣਾ ਚਾਹੁੰਦੇ ਅੱਜ ਉਹ ਕੁਝ ਹੋ ਰਿਹਾ, ਕੀ ਗੱਲ ਤੁਹਾਡੇ ਨੂੰ ਲੱਗ ਰਿਹਾ ਜੀ ਜਿਹੜੇ ਸਰਕਾਰ?
ਬਹੁਤ ਬੁਰਾ ਕਰ ਰਹੇ ਹੈ ਇਹ ਹਾਂ, ਸਰਕਾਰ ਬਹੁਤ ਕਿਸਾਨਾਂ ਨਾਲ ਬਹੁਤ ਧੱਕਾ ਕਰ ਰਹੀ ਹੈ।
ਇਹ ਗੋਲੇ ਕਿਹੜੀ ਸਾਈਡ ਤੋਂ ਸੁੱਟੇ ਜਾ ਰਹੇ ਆ ਜੀ?
ਇਹ ਹਰਿਆਣਾ ਵੱਲੋਂ ਸਿੱਟੇ ਜਾ ਰਹੇ ਹੈ।
ਬਿਲਕੁਲ ਜੀ, ਤੇ ਕਿਸਾਨ ਸ਼ਾਂਤਮਈ ਢੰਗ ਨਾਲ ਕਰ ਰਹੇ ਪ੍ਰਦਰਸ਼ਨ ਜੀ?
ਕਿਸਾਨ ਸ਼ਾਂਤਮਈ ਢੰਗ ਨਾਲ ਆਪਦਾ ਪ੍ਰਦਰਸ਼ਨ ਕਰ ਰਹੇ ਹੈ।
ਹਾਂਜੀ।
ਤੇ ਉਹ ਇੱਧਰੋਂ ਹਰਿਆਣਾ ਵਾਲੀ ਸਾਈਡ ਤੋਂ ਗੋਲੇ ਆ ਰਹੇ ਹੈ।
ਬਿਲਕੁਲ ਜੀ, ਹੁਣ ਤਾਂ ਸਟੇਜ ਨਾਲੋਂ ਵੀ ਗਾਂਹ ਲੰਘ ਗਏ ਆ ਜੀ ਉਹ।
ਹਾਂਜੀ।
ਅੱਗੇ ਜਿੱਥੇ ਆਪਣੀ ਸਟੇਜ ਲੱਗਦੀ, ਉੱਥੇ ਕਿਸਾਨਾਂ ਦੇ ਗੋਲੇ ਡਿੱਗੇ ਆ ਜੀ। ਹੁਣ ਤਾਂ ਸਟੇਜ ਵੀ ਪਾਰ ਕਰ ਗਏ।
ਹਾਂ, ਸਟੇਜ ਤੋਂ ਵੀ ਅੱਗੇ, ਬਹੁਤ ਅੱਗੇ ਆ ਗਏ।
ਹਾਂਜੀ, ਤੇ ਇਹ ਗੱਲ ਕਿ ਨਿੰਦਣਯੋਗ ਆ ਕਿ ਨਹੀਂ?
ਅਤੀ ਨਿੰਦਣਯੋਗ ਹੈ ਜੀ।
ਅਤੀ ਨਿੰਦਣਯੋਗ ਆ ਜੀ। ਵੇਖੋ ਬਾਪੂ ਵੀ ਦੱਸ ਰਿਹਾ।
ਬਾਈ ਜੀ, ਮੈਂ ਤੈਨੂੰ ਸੱਚੀ ਗੱਲ ਕਹਿਣਾ।
ਹਾਂਜੀ।
ਨਹੀਂ, ਨਿਗਾਹ ਪਹਿਲਾਂ ਡਾਊਨ ਸੀ।
ਹਾਂਜੀ।
ਹੁਣ ਮਾਰੇ ਦੋ ਤਿੰਨ ਬੰਬ ਉਹਨਾਂ ਨੇ।
ਹਾਂਜੀ।
ਨਿਗਾਹ ਹੋਰ ਡਾਊਨ ਹੋ ਗਈ।
ਬਿਲਕੁਲ ਜੀ, ਵੇਖੋ।
ਚੋਰ ਸਰਕਾਰ ਕਿੰਨਾ ਧੱਕਾ ਕਰ ਰਹੀ ਹੈ।
ਕਰ ਰਹੀ ਹੈ ਜੀ, ਕਰ ਰਹੀ ਹੈ, ਸਹੀ।
ਅਸੀਂ ਆਪਣੇ ਰਾਖੀ ਮੰਗਦੇ ਖੇਤਾਂ ਦੀ।
ਹਾਂਜੀ।
ਹੈਂ? ਅਸੀਂ ਕਿਸੇ ਖਾਤਰ ਕਿਸੇ ਨੂੰ ਮਾਰਨ ਨਹੀਂ ਜਾਂਦੇ ਸੀ।
ਹਾਂਜੀ, ਹਾਂਜੀ।
ਸਾਡੇ ਕੋਲ ਕੀ ਹੈ?
ਬਿਲਕੁਲ ਜੀ, ਬਿਲਕੁਲ।
ਖਾਲੀ ਹੱਥ ਬੈਠੇ ਹਾਂ।
ਬਿਲਕੁਲ, ਤੇ ਕੀ, ਹਾਂਜੀ, ਮੋਦੀ ਫਿਰ ਕੰਜਰਾਂ।
ਮੋਦੀ ਸਰਕਾਰ ਕੰਜਰ ਹੈ, ਭੈਣ ਚੋਦ ਨੇ ਸਾਰੀ ਕੰਜਰ ਕਰਦੇ ਸਾਡਾ ਭਗਵੰਤ ਮਾਨ।
ਬਿਲਕੁਲ ਜੀ, ਬਿਲਕੁਲ। ਹਾਂਜੀ, ਹਾਂਜੀ ਸਾਹਿਬ ਜੀ।
ਅੱਜ ਮੋਦੀ ਸਰਕਾਰ ਹਿੱਲੀ ਹੋਈ ਹੈ, ਕਿਉਂਕਿ ਕਿਸਾਨਾਂ ਦਾ ਰੋਹ ਅੱਗੇ ਐਡੇ ਐਡੇ ਵੱਡੇ ਵੱਡੇ ਬੈਰੀਕੇਡ ਲਾ ਕੇ ਕਿਸਾਨ ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਕੀ ਸੁਣਾਣੀ ਕਰਨ ਜਾਂਦੇ, ਜਦੋਂ ਕਿ 13 ਮਹੀਨੇ 10 ਦਿਨ ਪਹਿਲਾਂ ਦਿੱਲੀ ਕੇ ਵਿੱਚ ਕਾਲੇ ਕਾਨੂੰਨਾਂ ਕੇ ਖਿਲਾਫ ਅੰਦੋਲਨ, ਕਾਲੇ ਕਾਨੂੰਨਾਂ ਨੂੰ ਰੱਦ ਕਰਾ ਕੇ ਆਏ ਹੈ ਅਤੇ ਉਸ ਦੀਆਂ ਮੰਨੀਆਂ ਹੋਈਆਂ ਮੰਗਾਂ ਲਿਖਤੀ ਦਿੱਤੀਆਂ ਹੋਈਆਂ, ਉਹ ਲਾਗੂ ਕਰਾਉਣ ਵਾਸਤੇ ਦੁਬਾਰਾ ਮੋਦੀ ਸਰਕਾਰ ਕੇ ਦਿੱਲੀ, ਜਿੱਥੇ ਕਿ ਹਮਾਰੀ ਜਮਹੂਰੀਅਤ ਹੈ, ਸਾਡਾ ਜਮਹੂਰੀਅਤ ਕਾ ਘਾਣ ਕਰ ਰਹੀ ਹੈ ਮੋਦੀ ਸਰਕਾਰ।
ਹਾਂ।
ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਖਨੌਰੀ ਬਾਰਡਰ 'ਤੇ ਕਿਸਾਨ।
ਬਿਲਕੁਲ ਜੀ।
ਪਰ ਇਹਨਾਂ ਦੀ ਫੌਜ ਕਨੀਓਂ ਸਿੱਧੀਆਂ ਗੋਲੀਆਂ ਮਾਰ ਕੇ, ਅੱਥਰੂ ਗੈਸ ਕੇ ਗੋਲੇ ਸੁੱਟ ਕੇ ਕਿਸਾਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਹੈ। ਪਰ ਸਰਕਾਰ ਕੰਧ 'ਤੇ ਲਿਖਿਆ ਪੜ੍ਹ ਲੇ।
ਬਿਲਕੁਲ।
ਸਾਡੇ ਇਤਿਹਾਸ ਬਾਰੇ ਕਿ ਅਸੀਂ ਪਹਿਲਾਂ 14 ਵਾਰੀ ਦਿੱਲੀ ਫਤਿਹ ਕਰੀ ਹੈ।
ਵਾਹ ਜੀ ਵਾਹ।
15ਵੀਂ ਵਾਰੀ ਹੁਣ ਫਤਿਹ ਕਰਕੇ ਆਵਾਂਗੇ।
ਵਾਹ ਜੀ ਵਾਹ।
ਸਰਕਾਰ ਦੇਖ ਲੈ ਸਾਡੇ ਇਤਿਹਾਸ ਕੇ ਵਿੱਚ ਨਾ ਅਸੀਂ ਮਰਨ ਦੇ ਡਰੇ ਹਾਂ, ਨਾ ਅਸੀਂ ਝੁਕੇ ਹਾਂ।
ਬਿਲਕੁਲ ਜੀ।
ਇਸ ਕਰਕੇ ਸਰਕਾਰ ਨੂੰ ਵਕਤ ਪਾ ਦਿਆਂਗੇ।
ਬਿਲਕੁਲ ਜੀ।
ਵੱਡੀ ਪੱਧਰ ਤੇ ਆਪਣੀਆਂ ਮੰਗਾਂ ਮਨਵਾ ਕੇ ਰਹਾਂਗੇ।
ਵਾਹ ਜੀ ਵਾਹ। ਤੇ ਉਹ ਬੰਬ ਸੁੱਟ ਰਿਹਾ, ਤੁਸੀਂ ਛਾਤੀਆਂ ਤਾਣੀਆਂ।
ਹਾਂ, ਛਾਤੀਆਂ ਤਾਣੀ ਕਿਸਾਨ, ਮਜ਼ਦੂਰ ਸਾਰੇ ਤੇ ਨੌਜਵਾਨ ਸਾਥੀ।
ਹਾਂ।
ਹਰ ਇੱਕ ਵਰਗ ਦਾ ਸਹਿਯੋਗ ਹੈ ਉਰੇ।
ਬਿਲਕੁਲ ਜੀ।
ਕਿਉਂਕਿ ਜਿੰਨੇ ਮਰਜ਼ੀ ਬੰਬ ਸਿੱਟ ਲੇ, ਕਿੰਨਿਆਂ ਕੁ ਨੂੰ ਮਾਰ ਲੇਗੀ?
ਹਾਂ।
ਜੇ ਸਰਕਾਰ, ਮੋਦੀ ਸਰਕਾਰ ਯਾਹ ਨੀਤੀਆਂ ਪਾ ਗਈ ਤਾਂ ਰਾਜ ਕਿਸ ਪੈ ਕਰੇਂਗੇ?
ਬਿਲਕੁਲ ਜੀ, ਬਿਲਕੁਲ।
ਸਾਡਾ ਕਿਸਾਨਾਂ ਦਾ ਇਤਿਹਾਸ ਹੈ ਕਿ ਜਿਉਂ ਜਿਉਂ ਜਬੈ ਬਾਣ ਲੱਗਿਓ, ਤਬੈ ਰੋਸ ਜਾਗਿਓ।
ਵਾਹ।
ਕੱਢ ਦਿਆਂਗੇ ਘਰਾਂ ਦੇ ਬਾਹਰ।
ਵਾਹ ਜੀ।
ਐਸੀ ਗੱਲ ਨਹੀਂ, ਪੈਰਾਂ ਥੱਲੇ ਅੱਗ ਮਚਾ ਦੇਂਗੇ, ਵੜਨੋਂ ਛੁਟਕਾ ਦੇਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹ ਜੀ, ਪੂਰਾ ਜਜ਼ਬਾ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਦੇਖੋ, ਵੱਡੀ ਗਿਣਤੀ ਜਿਹੜੇ ਕਿਸਾਨ ਆ, ਤੁਸੀਂ ਦੇਖ ਸਕਦੇ ਆ ਝੋਨ ਕਣਕਾਂ ਦੇ ਵਿੱਚ ਦੀ ਤੇ ਗੋਲੇ ਜਿਹੜੇ ਅਜੇ ਵੀ ਦਾਗੇ ਜਾ ਰਹੇ ਆ ਜੀ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਤਾਂ ਇੱਧਰ ਬਾਈ ਜੀ ਇਲਾਜ ਵਾਲੇ ਵੀ ਚੱਲ ਰਿਹਾ, ਜਿੱਥੇ ਇਲਾਜ ਹੁੰਦਾ ਬੰਦਿਆਂ ਦਾ, ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਪੂਰੀਆਂ ਮੈਡੀਕਲ ਸਹੂਲਤ ਦਿੱਤੀ ਜਾਂਦੀ ਵੀਰਾਂ ਨੂੰ। ਤੇ ਕਰੋ ਵੀਡੀਓ ਸ਼ੇਅਰ ਜੀ, ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।